ਇਹ ਹੋ ਗਿਆ ਜੀ। ਤੇ ਵੀ ਮਲਟੀਪਲਾਈ ਤੁਸੀਂ, ਮੈਂ ਤੁਹਾਨੂੰ ਜਿਵੇਂ ਦੱਸਿਆ ਵੀ ਮਲਟੀਪਲਾਈ ਕਰ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਦੱਸਿਆ ਸੀ ਇੱਕ ਆਹ ਵੈਂਟੀਲੇਸ਼ਨ ਦਾ, ਇੱਧਰ ਜਾਲੀਆਂ ਰੱਖਣੀਆਂ, ਇੱਧਰ ਵੀ ਜਾਲੀਆਂ ਰੱਖਣੀਆਂ, ਇੱਧਰੋਂ ਬੰਦ ਤੇ ਇੱਧਰੋਂ ਵੀ ਬੰਦ, ਠੀਕ ਹੈ ਜੀ। ਜੇਕਰ ਤੁਸੀਂ ਇੱਦਾਂ ਰੱਖਣਾ, ਫਿਰ ਤਾਂ ਤੁਸੀਂ ਇਹ ਜਾਲੀਆਂ ਰੱਖਣੀਆਂ ਜੇ ਸਿੰਪਲ ਤਰੀਕੇ ਨਾਲ ਵੀ ਕੁਦਰਤੀ ਤੌਰ ਤੇ ਰੱਖਣਾ, ਹੈ ਨਾ। ਜੇ ਤੁਸੀਂ ਥੋੜ੍ਹਾ ਜਿਹਾ ਹਾਈ ਫਾਈ ਕਰਨਾ ਹੈ ਵੀ ਟੈਂਪਰੇਚਰ ਜਿਹੜਾ ਮੇਨਟੇਨ ਰਹੇ, ਇਹਦੇ ਵਿੱਚ ਟੈਂਪਰੇਚਰ ਹੋ ਸਕਦਾ ਹੀਟ ਵੇਵਸ ਜ਼ਿਆਦਾ ਆ ਜਾਣ, ਟੈਂਪਰੇਚਰ ਵੱਧ ਵੀ ਸਕਦਾ, ਜਾਂ ਕਈ ਵਾਰੀ ਹਵਾ ਨਾ ਵਗੇ, ਗੁੰਮ ਜਿਹਾ ਹੋ ਜੇ, ਤਾਂ ਵੀ ਟੈਂਪਰੇਚਰ ਵੱਧ ਸਕਦਾ। ਤੇ ਇੱਕ ਹੁੰਦਾ ਇਹ ਚਾਰੇ ਪਾਸਿਓਂ ਬੰਦ ਹੋ, ਇੱਧਰੋਂ ਬੰਦ ਹੋ, ਵੀ ਜਾਲੀਆਂ ਹੋਣਗੀਆਂ। ਵੈਸੇ ਜਾਲੀਆਂ ਰੱਖਣੀਆਂ ਚਾਹੀਦੀਆਂ, ਕਿਉਂਕਿ ਕਈ ਵਾਰੀ ਲਾਈਟ ਨਾ ਹੋਵੇ, ਲਾਈਟ ਦੀ ਪ੍ਰੋਬਲਮ ਹੋ ਜੇ, ਤਾਂ ਇਹ ਜਾਲੀਆਂ ਦਾ ਆਪਾਂ ਐਮਰਜੈਂਸੀ ਕੰਮ ਲੈ ਸਕੀਏ। ਇਹ ਨਹੀਂ ਹੈਗਾ ਹੁਣ ਵੀ ਇੱਟਾਂ ਲਾ ਕੇ ਬੰਦ ਕਰ ਦੇਣਾ, ਆਪਾਂ ਉੱਦਾਂ ਨਹੀਂ ਕਰਨਾ। ਜਾਲੀਆਂ ਰੱਖਣੀਆਂ, ਪਰ ਉਹਨੂੰ ਕਵਰ ਕਰ ਕੇ ਰੱਖਣਾ, ਬੰਦ ਰੱਖਣਾ। ਹੁਣ ਕੀ ਕਰਨਾ, ਉਹਦੇ ਵਿੱਚ ਆਪਾਂ ਆਹ ਪਾਸਾ ਹੀ ਬੰਦ ਕਰਿਆ ਸੀਗਾ, ਆਹ ਪਾਸਾ ਹੀ ਬੰਦ ਕਰਿਆ ਸੀ। ਹੁਣ ਤੁਸੀਂ ਕੀ ਕਰਨਾ, ਇਸ ਸਾਈਡ ਕੂਲਰ ਵਾਲੇ ਕੂਲਿੰਗ ਪੈਡ ਲਾਉਣੇ ਆ, ਤਿੰਨ ਲਾ ਲਓ, ਚਾਰ ਲਾ ਲਓ, ਵੱਡੇ ਕੂਲਿੰਗ ਪੈਡ ਆਉਂਦੇ ਆ, ਸਪੈਸ਼ਲ ਪੋਲਟਰੀ ਵਾਸਤੇ ਆਉਂਦੇ ਆ ਇਸ ਸਾਈਡ ਤੇ। ਇੱਧਰ ਕੀ ਕਰਨਾ ਤੁਸੀਂ, ਇੱਧਰ ਲਾਉਣੇ ਤੁਸੀਂ ਐਗਜ਼ੌਸਟ ਫੈਨ ਲਾਉਣੇ ਆ, ਠੀਕ ਹੈ। ਇੱਧਰਲੀ ਸਾਈਡ ਤੁਸੀਂ ਐਗਜ਼ੌਸਟ ਫੈਨ ਲਾਉਣੇ ਆ, ਉਹ ਇਹਦੇ ਵਿੱਚੋਂ ਹਵਾ ਖਿੱਚਣਗੇ। ਜਦੋਂ ਇਹ ਬਾਹਰ ਨੂੰ ਹਵਾ ਸਿੱਟਣਗੇ ਤਾਂ ਇਹਦੇ ਵਿੱਚੋਂ ਹਵਾ ਐਂਟਰ ਹੋਊਗੀ ਅੰਦਰ ਠੰਡੀ, ਕਿਉਂਕਿ ਇਹਦੇ ਵਿੱਚ ਪਾਣੀ ਚੱਲਦਾ ਹੋਊ, ਕੂਲਿੰਗ ਪੈਡ ਦੇ ਵਿੱਚ ਪਾਣੀ ਚੱਲਦਾ ਹੋਊ। ਤੁਸੀਂ ਤਾਂ ਟੈਂਕੀ ਰੱਖ ਸਕਦੇ ਆਪਦੇ ਫਾਰਮ ਤੇ। ਇਹਦੇ ਵਿੱਚ ਹਵਾ ਕ੍ਰਾਸ ਹੋਊਗੀ, ਜਦੋਂ ਇਹ ਹਵਾ ਬਾਹਰ ਸਿੱਟਣਗੇ, ਖਿੱਚਣਗੇ, ਤਾਂ ਇਹਦੇ ਵਿੱਚ ਹਵਾ ਆਊ, ਤੇ ਇੱਥੋਂ ਜਦੋਂ ਹਵਾ ਅੰਦਰ ਐਂਟਰ ਹੋਊ ਤਾਂ ਉਹ ਸਾਰੇ ਫਾਰਮ ਦੇ ਵਿੱਚੋਂ ਹੁੰਦੀ ਹੋਈ ਇੱਥੋਂ ਬਾਹਰ ਨਿਕਲ ਜੂ। ਇਹਦੇ ਨਾਲ ਕੀ ਹੋਊ, ਤੁਹਾਡੇ ਫਾਰਮ ਦਾ ਟੈਂਪਰੇਚਰ ਮੇਨਟੇਨ ਰਹੂਗਾ ਜਿੰਨਾ ਤੁਸੀਂ ਰੱਖਣਾ ਚਾਹੁੰਦੇ ਹੋ, ਕਿਉਂਕਿ ਇਹਦੇ ਵਿੱਚ ਨਾ ਤਾਂ ਫਿਰ ਅਮੋਨੀਆ ਗੈਸ ਬਣੇ, ਕਿਉਂਕਿ ਜਦੋਂ ਹਵਾ ਬਾਹਰ ਸਿੱਟਤੀ ਕੜਕੜ ਐਗਜ਼ੌਸਟ ਫੈਨ ਨੇ, ਹੈ ਨਾ, ਨਾ ਇਹ 'ਚ ਗਰਮ ਹਵਾ ਰਹੇ ਤੇ ਇੱਧਰੋਂ ਠੰਡੀ ਹਵਾ ਤਾਂ ਪੈਂਦੀ ਰਹੂ। ਇਹਦੇ ਦਾ ਇਹ ਫਾਇਦਾ ਹੈ, ਇਹਦੇ ਨਾਲੋਂ ਇਹ ਇੱਦਾਂ ਫਾਇਦਾ। ਬਸ ਇਹਦੇ 'ਚ ਖਰਚਾ ਥੋੜ੍ਹਾ ਵੱਧ ਆਉਣਾ, ਕਿਉਂਕਿ ਬਿਜਲੀ ਦਾ ਖਰਚਾ ਤਾਂ ਫਿਰ ਆਊਗਾ ਹੀ ਆਊਗਾ, ਹੈ ਨਾ। ਇਹ ਸੌ ਸਸਤਾ ਤਰੀਕਾ ਹੈ। ਬਸ ਇਹਦੇ 'ਚ ਉਹ ਦਿੱਕਤ ਆਉਂਦੀ ਕਈ ਹੀਟ ਵੇਵ ਵਗ ਜਾਣਾ, ਕਈ ਵਾਰੀ ਹਵਾ ਨਾ ਚੱਲੇ, ਗੁੰਮ ਜਿਹਾ ਬਣ ਜੇ, ਹੈ ਨਾ, ਹਿਊਮਿਡਿਟੀ ਵੱਧ ਜੇ, ਉਹਦੇ 'ਚ ਫਿਰ ਪ੍ਰੋਬਲਮ ਆਉਣ ਲੱਗ ਜਾਂਦੀ ਬਰਡ ਨੂੰ। ਹੁਣ ਆ ਗਈ ਇਹਦੀ ਹਾਈਟ। ਹਾਈਟ 10 ਤੋਂ 12 ਫੁੱਟ, ਘੱਟੋ ਘੱਟ 10 ਫੁੱਟ ਤਾਂ ਰੱਖਣੀ ਰੱਖਣੀ ਹੈ, 10 ਤੋਂ 12 ਫੁੱਟ, ਕਿਉਂਕਿ ਜਿਹੜੀ ਗਰਮ ਹਵਾ ਹੁੰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਗਰਮ ਹਵਾ ਜ਼ਿਆਦਾਤਰ ਉੱਪਰਲੇ ਪਾਸੇ ਨੂੰ ਰਹਿੰਦੀ ਹੁੰਦੀ ਹੈ। ਗਰਮ ਹਵਾ ਉੱਪਰ 2-3 ਫੁੱਟ ਤੇ ਤਾਂ ਰਹਿੰਦੀ ਹੈ। ਹੁਣ ਜੇ ਜ਼ਿਆਦਾ ਨੀਵਾਂ ਰੱਖੋਗੇ 8 ਫੁੱਟ ਤੇ, ਤਾਂ ਉਨੀ ਗਰਮ ਹਵਾ ਬਰਡ ਦੇ ਨੇੜੇ ਰਹੂਗੀ, ਹੈ ਨਾ, ਤੇ ਫਿਰ ਉਹਨੂੰ ਹੀਟ ਜ਼ਿਆਦਾ ਲੱਗੂ। ਜਿੰਨੀ ਛੱਤ ਉੱਚੀ ਹੋਊ, ਹਵਾ ਤਾਹਾਂ ਵਗ ਜੂਗੀ, ਥੱਲਿਓਂ ਠੰਡਾ ਰਹੂ, ਕਿਉਂਕਿ ਠੰਡੀ ਹਵਾ ਨੀਚੇ ਹੁੰਦੀ ਹੈ, ਗਰਮ ਹਵਾ ਤਾਂਹ ਹੁੰਦੀ ਹੈ, ਤੇ ਉਨਾ ਹੀ ਉਹ ਤੁਹਾਡਾ ਸ਼ੈੱਡ ਆ ਜਿਹੜਾ ਠੰਡਾ ਰਹੂ ਤੇ ਵਧੀਆ ਰਹੂਗਾ, ਉਨੀ ਉਹ 'ਚ ਹਵਾ ਵਧੀਆ ਕ੍ਰੋਸ ਹੋਊਗੀ।
ਇੱਕ ਛੱਤ ਦੇ ਉੱਤੇ ਜੇ ਪੱਖੇ ਲਾਉਣੇ ਤੁਸੀਂ ਸਾਈਡ 'ਤੇ ਲਾ ਸਕਦੇ ਹੋ, ਕੌਲਿਆਂ 'ਤੇ, ਸਾਈਡ ਵਾਲੇ ਕੌਲੇ, ਜਿਵੇਂ ਇੱਥੇ ਆਹ ਕਾਲਮ ਹੈ, ਇਹਨਾਂ ਕਾਲਮਾਂ 'ਤੇ ਲਾ ਸਕਦੇ ਹੋ, ਇੱਧਰੋਂ ਇੱਧਰ ਐਂ ਥੱਲੇ ਨੂੰ ਕਰਕੇ ਵੀ ਹਵਾ ਉਹਨਾਂ ਨੂੰ ਲੱਗੇ, ਜੇ ਲਾਉਣੇ ਚਾਹੁੰਦੇ ਹੋ ਤੁਸੀਂ। ਛੱਤ 'ਤੇ ਪੱਖਾ ਨਹੀਂ ਲਾਉਣਾ ਕਦੇ ਵੀ। ਛੱਤ 'ਤੇ ਪੱਖਾ ਕਿਉਂ ਨਹੀਂ ਲਾਉਣਾ? ਕਿਉਂਕਿ ਗਰਮ ਆਪਣਾ ਪੱਖਾ ਜੇ ਛੱਤ ਵਾਲਾ ਲਾਉਣਾ, ਵੱਧ ਤੋਂ ਵੱਧ 1.5-2 ਫੁੱਟ ਹੁੰਦਾ ਛੱਤ 'ਤੇ, ਹੈ ਨਾ, ਥੱਲੇ ਨੂੰ ਛੱਤ ਤੋਂ, ਅਤੇ ਓਨੇ 'ਚ ਗਰਮ ਹਵਾ ਹੁੰਦੀ ਹੈ। ਪੱਖੇ ਦਾ ਕੀ ਕੰਮ ਆ ਵੀ ਹਵਾ ਖਿੱਚਣੀ ਅਤੇ ਥੱਲੇ ਸਿੱਟਣੀ, ਉਹਨੇ ਕਿਤੋਂ ਹਵਾ ਲੈ ਕੇ ਤਾਂ ਆਉਣੀ ਨਹੀਂ। ਜਿਹੜੀ ਵਿੱਚ ਹਵਾ ਉਹਦੇ ਕੋਲੇ ਹਵਾ, ਉਹਦੇ ਨੇੜੇ ਹਵਾ, ਉਹਨੇ ਉਹੀ ਥੱਲੇ ਨੂੰ ਸਿੱਟਣੀ ਹੈ। ਉਹਨੇ ਕੀ ਕਰਨਾ, ਜਿਹੜੀ ਗਰਮ ਹਵਾ ਤਾਂਹ ਨੂੰ ਗਈ ਹੋਊਗੀ, ਉਹਨੇ ਤਾਂਹ ਤੋਂ ਸਾਰੀ ਗਰਮ ਹਵਾ ਥੱਲੇ ਨੂੰ ਬਰਡ ਦੇ ਉੱਤੇ ਸਿੱਟ ਦੇਣੀ ਹੈ ਚੱਕ ਚੱਕ। ਉਹਦੇ ਨਾਲ ਗਰਮੀ ਬਰਡ ਨੂੰ ਹੋਰ ਵੀ ਵੱਧ ਗਰਮੀ ਲੱਗੂ, ਹੋਰ ਹੌਂਕੂਗਾ ਉਹ, ਹੈ ਨਾ। ਅਤੇ ਇਹ ਖਾਸ ਧਿਆਨ ਰੱਖਣਾ ਵੀ ਛੱਤ ਵਾਲਾ ਪੱਖਾ ਨਹੀਂ ਲਾਉਣਾ ਤੁਸੀਂ ਕਦੇ ਵੀ। ਅਤੇ ਛੱਤ ਕਿਹੋ ਜਿਹੀ ਹੋਣੀ ਚਾਹੀਦੀ ਹੈ ਫਾਰਮ ਦੀ ਛੱਤ? ਤੁਸੀਂ ਵੀ ਸ਼ੇਪ ਵੀ ਪਾ ਸਕਦੇ ਹੋ ਇੱਦਾਂ, ਇੱਦਾਂ ਪਲੇਨ ਵੀ ਪਾ ਸਕਦੇ ਹੋ, ਅਤੇ ਗਾਈਆਂ ਵਾਲਿਆਂ ਵਾਂਗੂ ਇੱਦਾਂ ਹੀ ਪਾ ਸਕਦੇ ਹੋ, ਇੱਦਾਂ ਇੱਥੋਂ ਦੀ ਹਵਾ ਕ੍ਰਾਸ ਹੋਊਗੀ ਐ, ਅਤੇ ਇੱਦਾਂ ਹੀ ਪਾ ਸਕਦੇ ਹੋ। ਵੀ ਸ਼ੇਪ ਦਾ ਮਤਲਬ ਇਹ 45 ਡਿਗਰੀ ਹੋਣਾ ਚਾਹੀਦਾ, ਨਾ ਤਾਂ ਬਾਹਲੀ ਢਲਾਣ ਹੋਣੀ ਚਾਹੀਦੀ ਹੈ ਵੀ ਇੱਕਦਮ ਹੀ ਸਾਰਾ ਕੁਛ ਹੀ ਰੁੜੀ ਜਾਵੇ ਤਾਂ ਤੋਂ, ਅਤੇ ਨਾ ਇੰਨੀ ਖੜਮੀ ਹੋਣੀ ਚਾਹੀਦੀ ਹੈ ਵੀ ਇਹਦੇ ਉੱਤੇ ਜੋ ਵੀ ਪੱਤਾ, ਰੇਤਾ, ਮਿੱਟੀ, ਜੋ ਵੀ ਸਾਰਾ ਕੁਛ ਹੀ ਛੱਤ 'ਤੇ ਖੜ੍ਹੀ ਜਾਵੇ, ਹੈ ਨਾ। ਇਹ ਉੱਚੀ ਕਾਫੀ ਹੋਣੀ ਚਾਹੀਦੀ ਹੈ, 15 ਫੁੱਟ ਘੱਟੋ ਘੱਟ ਉੱਚੀ ਹੋਣੀ ਚਾਹੀਦੀ ਹੈ, ਇੱਥੋਂ 12, ਇੱਥੋਂ ਘੱਟੋ ਘੱਟ 15 16, ਤਾਂ ਕਿ ਹੀਟ ਨਾ ਜ਼ਿਆਦਾ ਬਣੇ, ਕਿਉਂਕਿ ਚਾਦਰ ਗਰਮ ਬਹੁਤ ਹੁੰਦੀ ਹੈ, ਧੁੱਪ ਦੇ ਨਾਲ ਹੀਟ ਹੁੰਦੀ ਹੈ। ਇਹਦੇ ਵਿੱਚ ਤੁਸੀਂ ਸਰਕਾਨੇ ਦੀ ਛੱਤ ਵੀ ਪਾ ਸਕਦੇ ਹੋ। ਸਰਕਾਨੇ ਦੀ ਛੱਤ ਬਹੁਤ ਬੈਸਟ ਹੈ, ਬਹੁਤ ਵਧੀਆ, ਕਿਉਂਕਿ ਸਰਦੀਆਂ ਵਿੱਚ ਠੰਡੀ ਰਹਿੰਦੀ ਹੈ ਅਤੇ ਸਰਦੀਆਂ ਦੇ ਵਿੱਚ ਗਰਮ ਰਹਿੰਦੀ ਹੈ, ਗਰਮੀਆਂ 'ਚ ਠੰਡੀ ਰਹਿੰਦੀ ਹੈ। ਉਹ ਬਹੁਤ ਵਧੀਆ ਰਹਿੰਦੀ ਹੈ। ਉਹ ਬੱਕਰੀਆਂ ਵਾਲੇ ਵੀ ਪਾਉਂਦੇ ਹੁਣ ਅੱਜ ਕੱਲ੍ਹ, ਘੋੜਿਆਂ ਵਾਲੇ ਵੀ ਪਾਉਂਦੇ ਆ, ਅਤੇ ਬਹੁਤ ਵਧੀਆ ਚੀਜ਼ ਹੈ ਅਤੇ ਸਸਤਾ ਹੈ ਇਹਨਾਂ ਨਾਲੋਂ, ਇਹਦੇ ਨਾਲੋਂ ਇਹ ਸਸਤਾ ਹੈ। ਸਸਤਾ ਅਤੇ ਸੌਖਾ, ਵਧੀਆ, ਟਿਕਾਊ ਵੀ ਹੈਗਾ ਅਤੇ ਠੰਡਾ ਵੀ ਹੈਗਾ। ਅਤੇ ਇਹਦੇ ਨਾਲ ਹੀਟ ਸਟ੍ਰੈਸ ਬਹੁਤ ਘੱਟ ਆਉਂਦਾ ਜਾਨਵਰ ਨੂੰ, ਕਿਉਂਕਿ ਜੇ ਹੀਟ ਹੀ ਨਾ ਬਣੀ, ਹੀਟ ਨਾ ਆਈ ਨਾ ਤਾਹਾਂ ਤੋਂ, ਤਾਂ ਹੀਟ ਸਟ੍ਰੈਸ ਆਊਗਾ। ਇਹਦੇ ਨਾਲ ਹੀਟ ਸਟ੍ਰੈਸ ਆ ਸਕਦਾ ਕਿਉਂਕਿ ਇਹ ਗਰਮ ਬਹੁਤ ਹੁੰਦੀਆਂ ਚਾਦਰਾਂ। ਅਤੇ ਕਦੇ ਵੀ ਗਲਤੀ ਨਹੀਂ ਕਰਨੀ, ਇਸ ਸ਼ੇਪ ਦੇ ਵਿੱਚ ਜਿਹੜੀ ਆ ਸ਼ੇਪ ਹੈ, ਇਹ ਸ਼ੇਪ ਦੇ ਵਿੱਚ ਚਾਦਰ ਨਾ ਪਾਇਓ ਤੁਸੀਂ, ਫਿਰ ਤਾਂ ਹੀਟ ਇਹਦੇ ਨਾਲੋਂ ਵੀ, ਕਿਉਂਕਿ ਇਹਦੇ ਵਿੱਚ ਤਾਂ ਹਵਾ ਥੋੜ੍ਹੀ ਬਹੁਤ ਕ੍ਰੋਸ ਹੁੰਦੀ ਰਹੂ, ਇਹਦੇ ਵਿੱਚ ਤਾਂ ਜਮੇ ਹੀਟ ਤਾਂ ਫਿਰ ਪੂਰੀ ਫੁੱਲ ਹੀਟ ਹੀ ਆਉਣ ਦੀ ਸੰਭਾਵਨਾ ਹੈਗੀ, ਹੈ ਨਾ। ਅਤੇ ਹੋਰ ਕੀ ਕਰਨਾ, ਫਾਰਮ ਜ਼ਮੀਨ ਤੋਂ 3 ਫੁੱਟ ਉੱਚਾ ਪਾਉਣਾ ਘੱਟੋ ਘੱਟ, ਤਾਂ ਕਿ ਜਿਹੜਾ ਬਾਹਰ ਮੀਂਹ ਦਾ ਪਾਣੀ ਆ ਜਾਂਦਾ ਜਾਂ ਕੁਛ ਵੀ ਕਿਸੇ ਤਰ੍ਹਾਂ ਦਾ ਪਾਣੀ ਆਵੇ ਤਾਂ ਸਿੱਧਾ ਇੱਕਦਮ ਤੁਹਾਡੇ ਫਾਰਮ 'ਚ ਨਾ ਵੜੇ। ਅਤੇ ਜਦੋਂ ਫਾਰਮ ਪਾਉਣਾ ਹੈ, ਇਹ ਜਿਹੜੀ ਕੰਧ ਕੱਢਣੀ ਹੈ 2 ਫੁੱਟ ਥੱਲਿਓਂ ਕੱਢਣੀ ਹੈ ਕੰਧ ਫਾਰਮ ਦੀ। ਇਸ ਤੋਂ ਬਾਅਦ ਜਾਲੀ ਲਾਉਣੀ ਸਟਾਰਟ ਕਰਨੀ ਹੈ।
ਇਸ ਤੋਂ ਬਾਅਦ ਜਾਲੀ ਲਾਉਣੀ ਸਟਾਰਟ ਕਰਨੀ ਹੈ। ਇਹ 2 ਫੁੱਟ ਕੰਧ ਕੱਢਣੀ ਹੈ ਜ਼ਮੀਨ ਤੋਂ ਲੈ ਕੇ ਤਾਂ ਤੱਕ, 1.5 ਤੋਂ 2 ਫੁੱਟ, 2 ਫੁੱਟ, ਤਾਂ ਕਿ ਜਾਨਵਰ ਨੂੰ ਸਿੱਧੀ ਹਵਾ ਨਾ ਲੱਗੇ। ਆਪਣਾ ਜਿਹੜਾ ਬਰਡ ਹੈ ਉਹਨੂੰ ਸਿੱਧੀ ਹਵਾ ਨਾ ਲੱਗੇ। ਸਿੱਧੀ ਹਵਾ ਬਹੁਤ ਪ੍ਰਭਾਵਿਤ ਕਰਦੀ ਹੈ ਬਰਡ ਨੂੰ, ਬਹੁਤ ਸਟ੍ਰੈਸ ਵੀ ਦਿੰਦੀ ਹੈ, ਬਹੁਤ ਨੁਕਸਾਨ ਵੀ ਕਰ ਜਾਂਦੀ ਹੈ। ਤਾਂ ਬਰਡ ਨੂੰ ਠੰਡੀ ਹਵਾ ਵੀ ਸਿੱਧੀ ਨਾ ਲੱਗੇ ਤੇ ਗਰਮ ਹਵਾ ਵੀ ਸਿੱਧੀ ਨਾ ਲੱਗੇ। ਇਹ 2 ਫੁੱਟ ਰੱਖਣਾ। ਤੇ ਇਹਦੇ ਨਾਲ ਇਹ ਵੀ ਹੁੰਦਾ ਵੀ ਬਾਹਰੀ ਜਾਨਵਰ ਵੀ ਨਹੀਂ ਅਟੈਕ ਕਰਦਾ। ਤੇ ਇੱਕ ਇਹ ਚੂਹਿਆਂ ਤੋਂ ਰਹਿਤ ਹੋਣਾ ਚਾਹੀਦਾ ਆਸੇ ਪਾਸੇ, ਇਹਦੇ ਵਿੱਚ ਚੂਹੇ ਨਹੀਂ ਹੋਣੇ ਚਾਹੀਦੇ। ਇੱਦਾਂ ਦਾ ਬਣਾਓ, ਥੱਲੇ ਪੱਕਾ ਵੀ ਕਰ ਸਕਦੇ ਹੋ ਤੁਸੀਂ ਤੇ ਕੱਚਾ ਵੀ ਰੱਖ ਸਕਦੇ ਹੋ, ਪਰ ਹੋਣਾ ਕੀ ਚਾਹੀਦਾ, ਇਹਦੇ ਵਿੱਚ ਲਾਜ਼ਮੀ ਇਹ ਬਣਾਓ ਵੀ ਇਹਦੇ ਵਿੱਚ ਚੂਹਾ ਨਾ ਐਂਟਰ ਕਰੇ ਕਿਤੋਂ ਵੀ, ਕਿਉਂਕਿ ਚੂਹਾ ਬੱਚਿਆਂ ਦਾ, ਜਿਹੜੇ ਆਪਣੇ ਛੋਟੇ ਚੂਚੇ ਚਿਕਸ ਹੁੰਦੇ ਆ, ਉਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਕਰਦਾ ਚੂਹਾ। ਬਹੁਤ ਜ਼ਿਆਦਾ ਵਿੱਚੋਂ ਲੈ ਜਾਂਦਾ ਬੱਚਿਆਂ ਨੂੰ ਚੱਕ ਕੇ ਤੇ ਬਹੁਤ ਜ਼ਿਆਦਾ ਨੁਕਸਾਨ ਕਰਦਾ, ਕੁਛ ਨੂੰ ਮਾਰ ਜਾਂਦਾ। ਤੇ ਫਾਰਮ ਦਾ ਸਟਰਕਚਰ ਇੱਦਾਂ ਦਾ ਬਣਾਓ, ਇੰਨਾ ਨਰਮ ਵੀ ਨਾ ਬਣਾਓ ਕਿ ਆਮ ਜਾਂ ਹਰੇਕ ਬੰਦਾ ਹੀ ਤੋੜ ਦੇ ਉਹਨੂੰ, ਵਿੱਚ ਵੜ ਜੇ, ਕੁੱਤਾ ਬਿੱਲਾ ਤੋੜ ਕੇ ਵਿੱਚ ਵੜ ਜੇ ਤੇ ਆਪਣੇ ਸਾਰੇ ਬਰਡ ਦਾ ਨੁਕਸਾਨ ਕਰ ਜੇ। ਇੱਦਾਂ ਵੀ ਬਣਾਓ ਤੇ ਇੰਨਾ ਪੈਸਾ ਲਾਉਣ ਦੀ ਵੀ ਲੋੜ ਨਹੀਂ ਆਪਾਂ ਨੂੰ ਵੀ ਜ਼ਿਆਦਾ ਹਾਈ ਫਾਈ ਬਣਾ ਲਈਏ, ਕਿਉਂਕਿ ਹਜੇ ਆਪਣਾ ਸਟਾਰਟਅਪ ਹੈ, ਹੈ ਨਾ। ਹਜੇ ਸਟਾਰਟਅਪ 'ਚ ਆਪਾਂ ਇੰਨੇ ਪੈਸੇ ਨਹੀਂ ਖਰਾਬ ਕਰ ਸਕਦੇ, ਸਟਾਰਟਅਪ ਹੈ। ਸੋ ਇਹ ਸੀਗਾ ਫਾਰਮ ਦਾ ਸਟਰਕਚਰ ਤੇ ਅੱਗੇ।